ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਇਹ ਸੂਟ ਤੇ ਲੈਸ ਲਾ ਕੇ, ਇਹ ਵਾਲੀ ਲੈਸ ਲਾਵਾਂਗੇ ਆਪਾਂ ਨੇ ਤੇ ਇਹ ਵਾਲੀ ਜਿਹੜੀ ਚਾਕਾਂ ਤੇ ਲਗਾਵਾਂਗੇ ਅੰਡਰਗਰਾਊਂਡ ਲੈਸ। ਤੇ ਆਪਾਂ ਇਹ ਸਲਵਾਰ ਨਾਲ ਦਾ ਕੱਪੜਾ ਲਗਾ ਕੇ ਤੇ ਗਲੇ ਤੇ ਪੱਟੀ ਲਾ ਕੇ ਉਹਦੇ ਨਾਲ ਇਹ ਲੈਸ ਲਾਵਾਂਗੇ ਤੇ ਇਸ ਤਰ੍ਹਾਂ ਆਪਾਂ ਇਹ ਡਿਜ਼ਾਈਨ ਤਿਆਰ ਕਰਾਂਗੇ ਗਲੇ ਦਾ। ਆਓ ਤੁਹਾਨੂੰ ਦੱਸਦੇ ਹਾਂ ਸੌਖਾ ਜਿਹਾ ਤਰੀਕਾ ਵੀ ਗਲਾ ਕਿਵੇਂ ਤਿਆਰ ਕਰੀਏ ਆਪਾਂ। ਤੇ ਸਭ ਤੋਂ ਪਹਿਲਾਂ ਆਪਾਂ ਹੁਣ ਲਵਾਂਗੇ ਸਲਵਾਰ ਨਾਲ ਦਾ ਕੱਪੜਾ ਤੇ ਉਹਦੇ ਤੇ ਪ੍ਰੈਸ ਮਾਰ ਲਾਂਗੇ, ਠੀਕ ਹੈ। ਤੇ ਇਹ ਆਪਾਂ ਲਾਈਨਿੰਗ ਵਾਲਾ ਸੂਟ ਹੈ ਸਾਰਾ ਆਪਣਾ। ਤੇ ਇਹ ਆਪਣੇ ਇਹਦੇ ਉੱਪਰ ਆਪਾਂ ਲਗਾਵਾਂਗੇ ਪਤਲਾ ਕੱਪੜਾ, ਇਹਦੇ ਉੱਪਰ ਪੇਸਟਿੰਗ ਲਗਾਵਾਂਗੇ, ਠੀਕ ਹੈ। ਤੇ ਆਪਣਾ ਲੰਬਾਈ ਦੇਖ ਲੈਣੀ ਇੱਕ ਵਾਰੀ ਕਿ ਕਿੰਨੀ ਲੰਬਾਈ ਆਪਾਂ ਮਤਲਬ ਫੱਟੀ ਜਿਹੜੀ ਬਣਾਉਣੀ ਹੈ ਗਲੇ ਤੇ ਲਾਉਣ ਵਾਸਤੇ, ਉਹ ਆਪਾਂ ਨੂੰ ਚਾਹੀਦੀ ਜਿੰਨੀ, ਉਦੋਂ ਆਪਾਂ ਨੂੰ ਵੱਧ ਚਾਹੀਦਾ ਇਹ। ਤੇ ਹੁਣ ਆਪਾਂ ਸਾਰੇ ਕੱਪੜੇ ਤੇ ਪੇਸਟਿੰਗ ਲਗਾ ਲਾਂਗੇ, ਕਿਉਂਕਿ ਆਪਾਂ ਨੇ ਬਾਂਹ ਦਾ ਡਿਜ਼ਾਈਨ ਵੀ ਬਣਾਉਣਾ ਤੇ ਗਲੇ ਦਾ ਵੀ, ਠੀਕ ਹੈ। ਤੇ ਇਸ ਵੀਡੀਓ ਵਿੱਚ ਤੁਹਾਨੂੰ ਆਪਾਂ ਗਲੇ ਦਾ ਡਿਜ਼ਾਈਨ ਦੱਸਾਂਗੇ ਤੇ ਇਸ ਤੋਂ ਅਗਲੀ ਵੀਡੀਓ ਵਿੱਚ ਤੁਹਾਨੂੰ ਬਾਂਹ ਦਾ ਡਿਜ਼ਾਈਨ ਕਿਸ ਤਰ੍ਹਾਂ ਬਣਾਉਣਾ, ਇਹੀ ਲੈਸ ਲਗਾ ਕੇ ਤੇ ਇਸੇ ਤਰ੍ਹਾਂ ਪੇਸਟਿੰਗ ਵਾਲੀ ਪੱਟੀ ਲਗਾ ਕੇ ਤੇ ਆਪਾਂ ਬਾਂਹ ਕੱਟ ਵਾਲੀ ਬਾਂਹ ਬਣਾਵਾਂਗੇ, ਠੀਕ ਹੈ ਜੀ। ਤੇ ਹੁਣ ਆਪਾਂ ਤੁਸੀਂ ਇਹਨੂੰ ਇਸ ਤਰ੍ਹਾਂ ਸਾਰੇ ਤੇ ਪੇਸਟਿੰਗ ਲਾ ਕੇ ਕੱਟ ਕਰ ਲੈਣਾ ਤੇ ਚੰਗੀ ਤਰ੍ਹਾਂ ਪ੍ਰੈਸ ਨਾਲ ਆਪਾਂ ਨਾਲ ਚਿਪਕਾ ਲੈਣਾ। ਤੇ ਹੁਣ ਆਪਾਂ ਨੇ ਇਹ ਇਸ ਤਰ੍ਹਾਂ ਚੌੜਾ ਕਰਕੇ ਤੇ ਆਹ ਆਪਾਂ ਲੈਸ ਜਿਹੜੀ ਇੰਨੀ ਲਗਾਉਣੀ ਹੈ ਨਾਲ, ਤੇ ਉੱਪਰਲੀ ਸਾਈਡ ਆਪਣਾ ਪਲੇਨ ਕੱਪੜਾ ਦਿਸਣਾ ਚਾਹੀਦਾ, ਠੀਕ ਹੈ। ਇਸ ਹਿਸਾਬ ਨਾਲ ਆਪਾਂ ਇਹ ਪੱਟੀਆਂ ਕੱਟ ਕਰਨੀਆਂ। ਤੇ ਹੁਣ ਆਪਾਂ ਇਹਨੂੰ ਮਿਣ ਲੈਣਾ ਕਿੰਨੀਆਂ ਕਿੰਨੀਆਂ ਪੱਟੀਆਂ ਆਪਾਂ ਨੂੰ ਬਣਦੀਆਂ। ਇਹ ਆਪਾਂ ਇਹ ਇਸ ਤਰੀਕੇ ਨਾਲ ਇੱਕੋ ਜਿਹੀ ਨਿਸ਼ਾਨ ਲਾ ਕੇ 3.5 3 ਇੰਚ ਦੀ ਇਹ ਪੱਟੀ ਲਾ ਲਈ ਹੈ, ਠੀਕ ਹੈ। ਇਹ ਆਪਾਂ ਇਸ ਤਰ੍ਹਾਂ ਦੂਰੀ ਕਰ ਲੈਣੀ, ਠੀਕ ਹੈ। ਤੇ ਇਹ ਆਪਾਂ ਜਿੰਨਾ ਕੱਪੜਾ ਇਸ ਤਰ੍ਹਾਂ ਪ੍ਰੈਸ ਕਰਕੇ ਪੱਟੀਆਂ ਜਿਹੜੀਆਂ ਸਾਈਡਾਂ ਤੋਂ ਫੋਲਡ ਕਰ ਲੈਣੀਆਂ, ਇਹ ਆਪਣੀਆਂ ਤਿੰਨ ਪੱਟੀਆਂ ਤਿਆਰ ਹੋ ਜਾਣਗੀਆਂ, ਠੀਕ ਹੈ। ਹੁਣ ਆਪਾਂ ਇਹਨੂੰ ਵੀ ਇੱਧਰਲੀ ਸਾਈਡ ਵੀ ਪ੍ਰੈਸ ਕਰ ਲਾਂਗੇ ਤੇ ਕਰੀਜ਼ ਬਣਾ ਲੈਣੀ ਆਪਾਂ ਨੂੰ, ਫਿਰ ਈਜ਼ੀ ਹੋ ਜਾਣਾ ਬਣਾਉਣਾ। ਤੇ ਹੁਣ ਆਪਾਂ ਦੋਨੇ ਸਾਈਡਾਂ ਤੋਂ ਇਹਨਾਂ ਨੂੰ ਕਰ ਲਾਂਗੇ ਕੱਟ। ਇੱਕ ਪੱਟੀ ਆਪਣੀ ਤਿਆਰ ਹੋ ਗਈ ਤੇ ਇੱਕ ਵਾਲੀ ਇਹ ਵਾਲੀ ਹੋ ਜੂਗੀ। ਤੇ ਇਹ ਆਪਾਂ ਸੇਮ ਸੇਮ ਕੱਪੜਾ ਨਿਸ਼ਾਨ ਲਗਾ ਲਏ ਸੀਗੇ ਤੇ ਇੱਕ ਵਾਲੀ ਇਹਦੀ ਆਪਾਂ ਤੀਜੀ ਪੱਟੀ ਇਹਦੀ ਤਿਆਰ ਕਰਾਂਗੇ। ਤੇ ਇਹ ਆਪਾਂ ਗਲੇ ਤੇ ਲਗਾਵਾਂਗੇ ਨਾਲੇ ਨਾਲੇ ਆਪਾਂ ਬਾਂਹ ਤੇ, ਠੀਕ ਹੈ। ਬਾਂਹ ਆਪਾਂ ਮੂਹਰੋਂ ਕੱਟ ਵਾਲੀ ਬਣਾਵਾਂਗੇ, ਉਹ ਵੀ ਆਪਾਂ ਇਹੀ ਚੌੜੀ ਵਾਲੀ ਲੈਸ ਲਾ ਕੇ ਬਣਾਵਾਂਗੇ। ਤੇ ਹੁਣ ਆਪਾਂ ਕੀ ਲਵਾਂਗੇ? ਸ਼ਰਟ ਦਾ ਕੱਪੜਾ, ਇਹਦੇ ਆਪਾਂ ਲਾਈਨਿੰਗ ਲਾ ਕੇ ਪਲੋਈਆਂ ਵਗੈਰਾ ਪਾ ਲਈਆਂ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਸੈੱਟ ਕਰਕੇ ਰੱਖ ਲੈਣਾ ਚੰਗੀ ਤਰ੍ਹਾਂ। ਹੁਣ ਆਪਾਂ ਉੱਪਰੋਂ ਲਾ ਕੇ ਗਲਾ ਜਿੰਨਾ ਤਿਆਰ ਕਰਨਾ ਆਪਾਂ ਉੱਥੇ ਨਿਸ਼ਾਨ ਲਾਵਾਂਗੇ। ਫਿਰ ਆਪਾਂ ਨੀਚੇ ਜਿੰਨੀ ਆਪਾਂ ਡਿਜ਼ਾਈਨ ਬਣਾਉਣਾ, ਠੀਕ ਹੈ। ਮੈਂ ਬਣਾਉਂਗੀ ਇਹ ਨੀਚੇ 8 ਇੰਚ ਤੱਕ ਤੇ ਉੱਪਰੋਂ ਆਪਾਂ ਨੇ 7 ਇੰਚ ਗਲਾ ਤਿਆਰ ਕਰਨਾ, ਠੀਕ ਹੈ ਜੀ। ਤੇ ਇਹ ਵਾਲੀ ਪੱਟੀ ਜਿਹੜੀ ਲਾਵਾਂਗੇ, ਇੱਥੋਂ ਆਪਾਂ ਰੱਖ ਕੇ ਇਹਨੂੰ ਦੋਨੇ ਪੱਟੀਆਂ ਤੇ ਆਪਾਂ ਇੱਦਾਂ ਮਿਣ ਲੈਣਾ, ਠੀਕ ਹੈ, ਵੀ ਆਪਣਾ ਜਿਹੜਾ ਗਲੇ ਤੋਂ ਇੱਥੋਂ ਆਪਾਂ ਕਿੰਨਾ ਚੌੜਾ ਰੱਖਣਾ, ਕਿੰਨਾ ਕੱਟ ਕਰਨਾ ਇੱਥੋਂ, ਠੀਕ ਹੈ।
ਹੁਣ ਆਪਾਂ ਨੀਚੇ ਤੋਂ ਰੱਖਾਂਗੇ 0.75, ਠੀਕ ਹੈ, ਕਿਉਂਕਿ ਉਹ ਆਪਣਾ ਹੈਗਾ ਉਹ 2 ਇੰਚ ਬਣਦਾ ਸਾਰਾ। ਫਿਰ ਆਪਾਂ ਨੇ ਜਿਹੜਾ ਵਿੱਚ ਫੋਲਡ ਕਰਨਾ, ਉੱਪਰੋਂ ਵੀ ਆਪਾਂ 0.75 ਹੀ ਉੱਪਰੋਂ ਵੱਧ ਰੱਖਾਂਗੇ। 2 ਇੰਚ ਆਪਣਾ ਗਲਾ ਤੇ 0.75 ਇੰਚ ਅੱਗੇ, ਠੀਕ ਹੈ। ਤੇ ਨੀਚੇ ਵੀ 0.75 ਇੰਚ ਲਾ ਕੇ ਇੱਦਾਂ ਆਪਾਂ ਨਿਸ਼ਾਨ ਲਾ ਲੈਣਾ, ਠੀਕ ਹੈ। ਸਿੱਧਾ ਸਿੱਧਾ ਲਾਉਣਾ ਇਹਨੂੰ ਆਪਾਂ ਇਸ ਤਰ੍ਹਾਂ ਇੱਥੋਂ ਰੱਖ ਕੇ, ਤੇ ਹੁਣ ਆਪਾਂ ਇੱਥੋਂ ਸਿੱਧਾ ਕੱਟ ਕਰ ਲੈਣਾ। ਇਹ ਆਪਾਂ ਵਿੱਚ ਫੋਲਡ ਹੋਣਾ ਆਪਣਾ ਕੱਪੜਾ, ਸਿਲਾਈ 'ਚ ਆ ਕੇ ਆਪਣਾ 2 ਇੰਚ ਹੀ ਹੋ ਜਾਣਾ, ਠੀਕ ਹੈ। ਇੱਥੋਂ ਆਪਾਂ ਕੱਟ ਲਗਾਵਾਂਗੇ ਵਿਚਾਲਿਓ, ਤੇ ਜਿੰਨਾ ਜਿੰਨਾ ਆਪਣਾ ਫੋਲਡ ਹੋਊਗਾ ਉਹਦੇ ਨਾਲ ਆਪਣਾ ਚੌੜਾਈ ਜਿਹੜੀ ਨੀਚੇ ਤੋਂ ਵੱਧ ਜਾਣੀ ਹੈ। ਇੱਥੋਂ ਇਹ ਆਪਣਾ ਸੈਂਟਰ ਹੈ, ਇੱਥੋਂ ਆਪਾਂ ਟੇਢੇ ਟੱਕ ਲਾਉਣੇ ਆ ਇੱਧਰ ਨੂੰ, ਸਾਈਡ ਨੂੰ ਇੱਦਾਂ ਕੱਟ ਲਾਉਣੇ ਆ ਇਹ, ਠੀਕ ਹੈ। ਆ ਦੇਖ ਸਕਦੇ ਨੇੜੇ ਤੋਂ ਸਾਈਡ ਨੂੰ ਲਾਵਾਂਗੇ, ਫਿਰ ਆਪਣਾ ਦੋਨੇ ਪਾਸੇ ਨੂੰ ਕੱਪੜਾ ਫੋਲਡ ਹੋ ਕੇ ਤੇ ਆਪਣਾ ਜਿਹੜਾ ਕੱਪੜਾ ਸਹੀ ਤਰੀਕੇ ਨਾਲ ਫੋਲਡ ਹੋ ਜੂ। ਹੁਣ ਆਪਾਂ ਜਿਹੜੀ ਇਹ ਪੱਟੀ ਸੀ ਉਹਦੇ ਉੱਪਰ ਲੈਸ ਲਗਾ ਲੈਣੀ ਹੈ, ਠੀਕ ਹੈ। ਇੱਦਾਂ ਰੱਖ ਕੇ ਆਪਾਂ ਨੇ ਕੰਨੀ ਕੰਨੀ ਜਿਹੜੀ ਆ ਉਹਦੇ ਉੱਪਰ ਉੱਪਰ ਸਿਲਾਈ ਲਾਈ ਜਾਣੀ ਹੈ। ਜਿਹੜਾ ਪਲੇਨ ਕੱਪੜਾ ਉਹ ਆਪਣੀ ਜਿਹੜੀ ਲੈਸ ਆ ਉਹਦੇ ਮੂਹਰੇ ਆਪਣੇ ਦਿਸਣਾ ਚਾਹੀਦਾ, ਠੀਕ ਹੈ। ਆਪਾਂ ਨੇ ਅੱਧਾ ਅੱਧਾ ਪੌਣਾ ਪੌਣਾ ਇੰਚ ਅੱਗੇ ਕੱਪੜਾ ਵਧਾਉਣਾ ਹੈ, ਠੀਕ ਹੈ। ਇਹਦੇ ਨਾਲ ਆਪਣੀ ਜ਼ਿਆਦਾ ਸੋਹਣਾ ਡਿਜ਼ਾਈਨ ਬਣੂਗਾ, ਨਹੀਂ ਤਾਂ ਆਪਣਾ ਕੱਪੜਾ ਫਿਰ ਨੀਚੇ ਦਿਸਣਾ ਨਹੀਂ। ਹੁਣ ਆਪਾਂ ਇੱਦਾਂ ਕਰਾਂਗੇ, ਇੱਥੋਂ ਰੱਖ ਕੇ ਇਹਨੂੰ ਸਿਲਾਈ, ਜਿਹੜੀ ਸਿਲਾਈ ਪਹਿਲਾਂ ਲੱਗੀ ਹੈ ਲੈਸ ਵਾਲੀ, ਉਹਦੇ ਉੱਪਰ ਉੱਪਰ ਹੀ ਆਪਾਂ ਨੇ ਸਿਲਾਈ ਲਗਾਉਣੀ ਹੈ, ਠੀਕ ਹੈ। ਇੱਦਾਂ ਆ ਜਾਊਗੀ। ਹੁਣ ਆਪਾਂ ਇਹਦੇ ਨਾਲ ਨਾਲ ਕੱਪੜੇ ਨੂੰ ਬਿਲਕੁਲ ਵੀ ਖਿੱਚਿਓ ਨਾ ਨੀਚੇ ਵਾਲਾ, ਨਾ ਆਪਾਂ ਉੱਪਰਲੇ ਨੂੰ ਖਿੱਚਣਾ, ਤੇ ਜਿੱਥੇ ਆਪਣਾ ਕੱਟ ਹੈ ਉੱਥੋਂ ਤੱਕ ਆਪਾਂ ਇਹਦਾ ਸਿਲਾਈ ਲਾ ਕੇ, ਠੀਕ ਹੈ, ਇੱਦਾਂ ਆਪਾਂ ਇਸ ਤਰ੍ਹਾਂ ਸਿਲਾਈ ਲਾ ਗਈ ਆਪਣੀ, ਠੀਕ ਹੈ। ਹੁਣ ਆਪਾਂ ਦੂਸਰੀ ਸਾਈਡ ਵੀ ਇਹਨੂੰ ਆਪਾਂ ਇੱਦਾਂ ਉਲਟਾ ਕੇ ਰੱਖਾਂਗੇ, ਤੇ ਜਿੱਥੇ ਆਪਣੀ ਸਿਲਾਈ ਲੱਗੀ ਹੈ ਲੈਸ ਵਾਲੀ, ਉਸੇ ਦੇ ਉੱਪਰ ਦੀ ਸਿਲਾਈ ਲਾਈ ਜਾਣੀ ਹੈ। ਇੱਦਾਂ ਹੀ ਆਪਾਂ ਸਾਰੀ ਸਿਲਾਈ ਲਾ ਲਾਂਗੇ। ਤੇ ਮੇਰੀ ਚਲਦੀ ਚਲਦੀ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਮੇਰੇ ਚੈਨਲ ਨੂੰ ਪਲੀਜ਼ ਜਿਹੜੇ ਨਿਊ ਮੈਂਬਰ ਹੈ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਤੁਹਾਡੇ ਤੱਕ ਸਾਰੀਆਂ ਮੇਰੀਆਂ ਵੀਡੀਓ ਪਹੁੰਚ ਸਕਣ। ਤੇ ਆਪਾਂ ਇਹਦੀ ਬਾਜ਼ੂ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਾਇਆ ਕੱਟ ਲਗਾ ਕੇ, ਤੇ ਉੱਦਾਂ ਉਹਦਾ ਵੀ ਤੁਹਾਨੂੰ ਆਪਾਂ ਵੀਡੀਓ ਤੋਂ ਪਾਵਾਂਗੇ, ਤੇ ਤੁਸੀਂ ਮੇਰੇ ਚੈਨਲ 'ਤੇ ਵੇਖ ਸਕਦੇ ਹੋ। ਹੁਣ ਆਪਾਂ ਇੱਥੋਂ ਬਰਾਬਰ ਕੱਟ, ਟੱਕ ਦੇ ਬਰਾਬਰ ਤੱਕ ਆਪਣੀ ਸੀਨ ਹੋਣੀ ਚਾਹੀਦੀ, ਠੀਕ ਹੈ, ਦੋਨੇ ਸਾਈਡ ਆਪਾਂ। ਤੇ ਇਹ ਚੀਜ਼ ਆਪਣੀ ਜਿਹੜੀ ਹੈ ਇੱਥੋਂ ਫੋਲਡ ਹੋ ਜੂਗੀ। ਹੁਣ ਆਪਾਂ ਇਹਨੂੰ ਇੱਦਾਂ ਰੱਖ ਕੇ ਇੱਦਾਂ ਲੈਸ ਨੂੰ ਨੀਚੇ ਕਰ ਲੈਣਾ ਆਪਾਂ, ਠੀਕ ਹੈ। ਆਹ ਜਿਹੜਾ ਆਪਣਾ ਫਾਲਤੂ ਹੈ ਇਹ ਆਪਣੇ ਆਪ ਹੀ ਅੰਦਰ ਨੂੰ ਮੁੜ ਜਾਣਾ, ਕਿਉਂਕਿ ਆਪਣੇ ਕੱਟ ਲੱਗੇ ਹੋਏ ਆ।
ਹੁਣ ਆਪਾਂ ਇਹਦੇ ਇੱਦਾਂ ਸੈੱਟ ਕਰਨਾ ਇਹਨੂੰ, ਠੀਕ ਹੈ। ਬਰਾਬਰ ਆਪਣਾ ਦੇਖ ਲੈਣਾ ਇੱਕੋ ਜਿਹਾ, ਤੇ ਇੱਥੇ ਆਪਾਂ ਨਿਸ਼ਾਨ ਲਾ ਲਾਂਗੇ ਤਾਂ ਕਿ ਆਪਣਾ ਜਿਹੜਾ ਇੱਕੋ ਜਿਹਾ ਕੱਪੜਾ ਵਿੱਚ ਆਵੇ, ਇੱਥੋਂ ਪੱਟੀਆਂ ਜਿਹੜੀਆਂ ਇੱਕੋ ਜਿਹੀਆਂ ਰਹਿਣ ਬਾਹਰ। ਹੁਣ ਆਪਾਂ ਇੱਥੋਂ ਟੌਪ ਸਟਿਚ ਉੱਪਰ ਲਗਾ ਦੇਣੀ ਹੈ, ਠੀਕ ਹੈ। ਇਹਦੇ ਨਾਲ ਨਾਲ ਦੀ ਆਪਾਂ ਨੇ ਸਾਰੇ ਲੈਸ ਦੇ ਨਾਲ ਨਾਲ ਆਪਾਂ ਜਿਹੜਾ ਉੱਪਰਲਾ ਕੱਪੜਾ ਉਹਦੇ 'ਤੇ ਸਿਉਣ ਮਾਰਨੀ ਆ। ਅਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਸਾਰੇ 'ਤੇ ਸਿਉਣ ਲਗਾ ਕੇ ਨੀਚੇ ਤੋਂ ਆਪਾਂ ਇਹਨੂੰ ਸੈੱਟ ਕਰਕੇ ਇੱਥੇ ਸਿਉਣ ਲਾਵਾਂਗੇ। ਕੱਪੜਾ ਆਪਾਂ ਜਿਹੜਾ ਅੰਦਰ ਬਾਹਰ ਸਾਰਾ ਕਰ ਲੈਣਾ ਅੰਦਰ ਨੂੰ, ਠੀਕ ਹੈ। ਅਤੇ ਇੱਥੋਂ ਆਪਾਂ ਸੈੱਟ ਕਰ ਲੈਣਾ ਇਹਨੂੰ ਬਿਲਕੁਲ, ਜਿਹੜੀਆਂ ਆਪਣੀਆਂ ਦੋਨੇ ਸਾਈਡਾਂ ਦੇ ਨਿਸ਼ਾਨ ਲੱਗੇ ਆ ਸੇਮ ਹੀ ਆਪਣੇ ਉੱਥੋਂ ਦੀ ਆ, ਉੱਦਾਂ ਹੀ ਡਿਜ਼ਾਈਨ ਸਹੀ ਬਣੂਗਾ। ਅਤੇ ਜੇ ਆਪਣੀ ਉੱਚੀ ਨੀਵੀਂ ਲੱਗ ਗਈ ਤਾਂ ਉੱਪਰੋਂ ਆਪਣੀ ਸੈਟਿੰਗ ਨਹੀਂ ਆਉਣੀ ਫਿਰ, ਠੀਕ ਹੈ। ਇੱਥੋਂ ਪੂਰੇ ਧਿਆਨ ਨਾਲ ਆਪਾਂ ਨਿਸ਼ਾਨ ਲਾ ਕੇ ਸੈੱਟ ਕਰਕੇ ਆਪਾਂ ਲਿਜਾਣਾ ਉੱਪਰ। ਹੁਣ ਆਪਾਂ ਇਹ ਸਾਈਡ ਵੀ ਉੱਪਰ ਦੀ ਟੌਪ ਸਟਿਚ ਲਗਾਉਣਾ ਜਿਹੜਾ, ਇਹਦੇ ਨਾਲ ਨਾਲ ਦੀ ਇੱਦਾਂ ਹੀ ਆਪਾਂ ਵਲ ਨਹੀਂ ਪੈਣ ਦੇਣਾ, ਠੀਕ ਹੈ, ਕੱਪੜੇ 'ਚ। ਬਸ ਉਸ ਹਿਸਾਬ ਨਾਲ ਆਪਾਂ ਇਹ ਸੀਨ ਲਾਉਣੀ ਹੈ। ਹੁਣ ਆਪਣੀ ਸੀਨ ਗਈ ਲੱਗ ਗਈ ਹੈ। ਹੁਣ ਆਪਾਂ ਉੱਪਰੋਂ ਮਿਣਾਂਗੇ ਗਲਾ, ਜਿੰਨਾ ਆਪਾਂ ਗਲਾ ਰੱਖਣਾ। ਆਪਾਂ 7 'ਤੇ ਗਲਾ ਰੱਖਣਾ, 7 'ਤੇ ਨਿਸ਼ਾਨ ਲਾ ਲਿਆ, ਠੀਕ ਹੈ ਜੀ। ਇੱਥੋਂ ਰੱਖ ਕੇ ਆਪਾਂ ਨੇ 7.5 'ਤੇ ਲਗਾਇਆ ਆਪਾਂ ਨਾ, ਕਿਉਂਕਿ ਉੱਪਰ ਇਹ ਸਿਲਾਈ ਦਾ ਵੀ ਆਪਾਂ ਵਿੱਚ ਛੱਡਣਾ ਨਾ, ਇਹਦਾ ਆਪਾਂ ਗਲਾ ਨਹੀਂ ਜੜਨਾ। 7 ਇੰਚ ਆਪਣਾ ਗਲਾ ਤਿਆਰ ਹੈ, 7.5 'ਤੇ ਤਾਂ ਲਗਾਇਆ, ਉੱਪਰ ਸਿਲਾਈ ਦਾ ਅੱਧਾ ਇੰਚ, ਠੀਕ ਹੈ ਜੀ। ਅਤੇ ਗਲਾ ਆਪਾਂ 7 ਇੰਚ ਹੀ ਤਿਆਰ ਕਰਨਾ। ਉੱਪਰੋਂ ਆਪਾਂ ਗਲਾ ਮਿਣ ਲੈਣਾ, ਨੀਚੇ ਤੋਂ ਆਪਣਾ ਜਿੰਨਾ ਨਾ ਇੱਥੋਂ ਆਪਾਂ ਇਸ ਤਰ੍ਹਾਂ ਸੈੱਟ ਕਰਕੇ ਰੱਖ ਕੇ ਇੱਕ ਵਾਰੀ ਚੈੱਕ ਕਰ ਲੈਣਾ ਕਿੰਨਾ ਗਲਾ ਆਪਣਾ ਬਣਦਾ। ਅਤੇ ਹੁਣ ਆਪਣਾ ਜਿੰਨਾ ਸਾਈਡਾਂ 'ਤੇ ਆ ਓਨਾ ਆਪਾਂ ਕੱਪੜਾ ਲਵਾਂਗੇ ਅਤੇ ਇਹਦੇ 'ਤੇ ਪੇਸਟਿੰਗ ਲਗਾ ਲਾਂਗੇ। ਹੁਣ ਆਪਾਂ ਇੱਥੋਂ ਇੱਦਾਂ ਰੱਖ ਕੇ ਕੱਪੜੇ ਨੂੰ ਇੱਦਾਂ ਆਪਾਂ ਸਿਲਾਈ ਲਾ ਲਾਂਗੇ ਇੱਕ ਵਾਰ, ਫਿਰ ਇਹਦੇ ਵਿਚਕਾਰ ਰੱਖਾਂਗੇ, ਠੀਕ ਹੈ। ਇੱਕੋ ਜਿਹੇ ਸਾਈਡਾਂ 'ਤੇ ਦੋਨਾਂ 'ਤੇ ਰੱਖ ਕੇ ਵਿਚਾਲੇ ਆਪਾਂ ਨਿਸ਼ਾਨ ਲਾ ਲੈਣਾ। ਇੱਦਾਂ ਆਪਾਂ ਰੱਖ ਕੇ ਸੈੱਟ ਕਰਕੇ ਰੱਖ ਲੈਣਾ ਅਤੇ ਆਪਾਂ ਇੱਥੇ ਪਿੰਨ ਲਗਾ ਸਕਦੇ ਹਾਂ, ਪਿੰਨ ਲਗਾ ਕੇ ਵੀ ਇਹਨੂੰ ਸੈੱਟ ਕਰਕੇ ਰੱਖ ਸਕਦੇ ਹਾਂ। ਅਤੇ ਇੱਥੋਂ ਆਪਾਂ ਸਿਉਣ ਸ਼ੁਰੂ ਕਰਨੀ ਹੈ, ਡਬਲ ਸਿਲਾਈ ਲਾਵਾਂਗੇ ਇੱਥੋਂ ਵੀ, ਠੀਕ ਹੈ ਜੀ। ਅਤੇ ਇੱਦਾਂ ਹੀ ਆਪਾਂ ਇਹਨੂੰ ਪਿੰਨਾਂ ਨਾਲ ਇੱਕ ਵਾਰ ਸੈੱਟ ਕਰ ਲੈਣਾ ਵੀ ਆਪਣਾ ਕੱਪੜਾ ਜਿਹੜਾ ਹਿੱਲੇ ਨਾ, ਅਤੇ ਵਿਚਕਾਰ ਆਪਾਂ ਨਿਸ਼ਾਨ ਵੀ ਲਾਉਣਾ ਵਿਚਾਲੇ ਦਾ, ਅਤੇ ਫਿਰ ਆਪਣੀ ਬਿਲਕੁਲ ਵੀ ਹਿੱਲਦਾ ਨਹੀਂ ਕੱਪੜਾ, ਸੈੱਟ ਲੱਗ ਜਾਂਦਾ, ਕੋਈ ਪੂਰੀ ਫਿਨਿਸ਼ਿੰਗ ਨਾਲ ਫਿਰ ਇਹ ਬਣ ਜਾਂਦਾ ਆਪਣਾ। ਉੱਥੇ ਆਪਣੀ ਪਿੰਨ ਲਗਾਈ ਹੋਈ ਆ ਇੱਕ। ਹੁਣ ਆਪਾਂ ਇੱਥੋਂ ਸਿੱਧਾ ਰੱਖ ਕੇ ਸੈੱਟ ਕਰ ਲੈਣਾ, ਇੱਕ ਵਾਰੀ ਵਲ ਨਾ ਪਵੇ। ਅਤੇ ਹੁਣ ਆਪਾਂ ਇਹਨੂੰ ਇੱਦਾਂ ਹੀ ਸੀਨ ਲਗਾ ਲਾਂਗੇ। ਹੁਣ ਇੱਧਰਲੀ ਸਾਈਡ ਵੀ ਇਸੇ ਤਰ੍ਹਾਂ।
ਇੱਥੇ ਵੀ ਆਪਾਂ ਡਬਲ ਸਿਲਾਈ ਕਰਾਂਗੇ। ਹੁਣ ਆਪਣੀ ਇਹ ਸੀਨ ਲੱਗ ਗਈ ਹੈ, ਠੀਕ ਹੈ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹ ਨੀਚੇ ਜਿਹੜਾ ਆਪਣਾ ਕੱਪੜਾ ਫਾਲਤੂ ਆ ਉਹ ਕੱਟ ਕਰਾਂਗੇ ਪਹਿਲਾਂ। ਆਪਾਂ ਨੂੰ ਇਹਦੇ ਸਾਈਡਾਂ ਸਾਈਡਾਂ ਤੋਂ ਆਪਾਂ ਨੇ ਸਾਰਾ ਫਾਲਤੂ ਕੱਪੜਾ ਕੱਟ ਕਰ ਲੈਣਾ। ਨੀਚੇ ਵਾਲੀ ਆਪਾਂ ਜਿਹੜੇ ਫੱਟੀ ਲਗਾਈ ਹੈ ਲੈਸ ਵਾਲੀ, ਉਹ ਵੀ ਆਪਾਂ ਫਾਲਤੂ ਕੱਟ ਕਰਨੀ ਹੈ ਤੇ ਉੱਪਰਲਾ ਕੱਪੜਾ ਵੀ ਸਾਈਡਾਂ ਤੋਂ ਵੀ ਆਪਾਂ ਇਹ ਕੱਟ ਕਰ ਦੇਣਾ, ਠੀਕ ਹੈ ਜੀ। ਧਿਆਨ ਨਾਲ ਕੱਟ ਕਰਨਾ ਆਪਾਂ, ਨੀਚੇ ਕੱਪੜੇ ਨੂੰ ਬਚਾ ਕੇ, ਉਹ ਇਹ ਨਾ ਹੋਵੇ ਉੱਧਰ ਆਪਣਾ ਕੋਈ ਟੱਕ ਲੱਗ ਜੇ। ਇੱਦਾਂ ਆਪਾਂ ਐਕਸਟਰਾ ਇਹ ਕੱਟ ਕਰ ਦੇਣੀ ਹੈ। ਹੁਣ ਆਪਾਂ ਇਹਨੂੰ ਇੰਟਰਲੋਕ ਕਰਾਂਗੇ, ਠੀਕ ਹੈ, ਇਹਦੇ ਸਾਈਡਾਂ 'ਤੇ, ਕਿਉਂਕਿ ਧਾਗੇ ਵਗੈਰਾ ਨਿਕਲਣ ਗਲੇ ਦੇ। ਅਤੇ ਇਹ ਆਪਾਂ ਇੰਟਰਲੋਕ ਕਰ ਲਿਆ। ਇਸ ਤਰੀਕੇ ਆਪਾਂ ਇਹਨੂੰ ਇੰਟਰਲੋਕ ਕਰ ਲੈਣਾ ਚਾਰ ਚੁਫੇਰੇ ਤੋਂ। ਅਤੇ ਹੁਣ ਆਪਣਾ ਇਹ ਗਲਾ ਜਿਹੜਾ ਬਣ ਕੇ ਸਮਝ ਰੈਡੀ ਹੈ ਅਤੇ ਇੱਥੇ ਆਪਾਂ ਇਹਦੇ ਬਟਨ ਲਗਾ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਵੀ ਡਿਜ਼ਾਈਨ ਬਣਾ ਸਕਦੇ ਹੋ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਇਸੇ ਤਰ੍ਹਾਂ ਦੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਅਗਲੀ ਵੀਡੀਓ ਪਾਵਾਂਗੇ ਬਾਜ਼ੂ ਦੇ ਡਿਜ਼ਾਈਨ ਦੀ, ਠੀਕ ਹੈ। ਅਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।